ਹਾਂਜੀ ਮੇਰੇ ਵੀਰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਣ ਜਾ ਰਹੇ ਆ ਜਨਵਰੀ ਦੇ ਵਿੱਚ ਟੌਪ ਦੇ ਜਿਹੜੇ ਕਬੱਡੀ ਕੱਪ ਤਿੰਨ ਤੁਹਾਨੂੰ ਆਪਾਂ ਦੱਸਾਂਗੇ ਕਬੱਡੀ ਕੱਪ, ਇਸ ਵੀਡੀਓ ਦੇ ਵਿੱਚ ਬਣੇ ਰਹੀਓ। ਇਹਦੇ ਵਿੱਚ ਪਹਿਲਾ ਜਿਹੜਾ ਕਬੱਡੀ ਕੱਪ ਆ ਜੀ, ਪਿੰਡ ਲੋਪੋ, ਜ਼ਿਲ੍ਹਾ ਮੋਗਾ ਦੇ ਵਿੱਚ ਹੋਣ ਜਾ ਰਿਹਾ 17, 18, 19 ਜਨਵਰੀ 2025। ਇਹਦੇ ਵਿੱਚ ਬਹੁਤ ਵਧੀਆ ਪਲੇਅਰ ਖੇਡਣਗੇ ਤੇ ਇਹਦੇ ਵਿੱਚ 42 ਇੰਚੀ LEDਆਂ ਦਿੱਤੀਆਂ ਜਾਣੀਆਂ ਬੈਸਟਾਂ ਨੂੰ। ਹੋਵੇਗਾ ਮੈਚ ਛੋਟਾ, ਪਰ ਹੋਵੇਗਾ ਬਹੁਤ ਹੀ ਵਧੀਆ ਹੋਵੇਗਾ ਮੈਚ ਇਹ ਪਿੰਡ ਲੋਪੋ, ਜ਼ਿਲ੍ਹਾ ਮੋਗਾ ਦੇ ਵਿੱਚ। ਦੂਸਰਾ ਮੁਕਾਬਲਾ ਜਿਹੜਾ ਹੋਵੇਗਾ, ਜ਼ਿਲ੍ਹਾ ਮਾਨਸਾ ਦੇ ਵਿੱਚ ਬੱਛੋਆਣਾ ਪਿੰਡ ਦੇ ਵਿੱਚ ਹੋਣ ਜਾ ਰਿਹਾ। ਪਹਿਲਾ ਇਨਾਮ ਇਹਨਾਂ ਨੇ 1 ਲੱਖ ਰੱਖਿਆ ਜੀ, ਦੂਜਾ ਇਨਾਮ 71,000 ਰੁਪਈਆ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਇਹ ਕਬੱਡੀ ਕੱਪ ਆਲ ਓਪਨ ਦਾ ਹੋਵੇਗਾ ਜੀ। ਇਹਦੇ ਵਿੱਚ ਬੈਸਟ ਪਲੇਅਰ ਖੇਡਣਗੇ। ਇਹ ਮੁਕਾਬਲਾ 14, 15, 16 ਜਨਵਰੀ, ਦਿਨ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਨੂੰ 3 ਦਿਨ ਇਹ ਕਬੱਡੀ ਕੱਪ ਚੱਲੇਗਾ। ਵੱਡੇ ਇਨਾਮ ਰੱਖੇ ਗਏ ਆ ਜੀ। ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ, 47ਵਾਂ ਕਬੱਡੀ ਕੱਪ ਰਹੇਗਾ ਜੀ ਇਹ। ਤੀਜਾ ਜਿਹੜਾ ਕਬੱਡੀ ਕੱਪ ਆ, ਬਹੁਤ ਹੀ ਵਧੀਆ ਤੇ ਬਹੁਤ ਹੀ ਵੱਡਾ ਹੋਣ ਜਾ ਰਿਹਾ। ਇਹ ਤੁਹਾਨੂੰ ਆਪਾਂ ਦੱਸਾਂਗੇ, ਵੀਡੀਓ ਦੇ ਵਿੱਚ ਬਣੇ ਰਹੀਓ। ਤੀਸਰਾ ਕਬੱਡੀ ਕੱਪ ਇਹ ਜਿਹੜਾ ਹੋਣ ਜਾ ਰਿਹਾ, ਆਲ ਓਪਨ ਦਾ ਰਹੇਗਾ ਜੀ ਇਹ। ਇਹ ਚੌਕੇ ਪਿੰਡ ਆ ਜੀ, ਇਹ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ ਆ। 15, 16, 17 ਜਨਵਰੀ 2025 ਨੂੰ ਹੋਵੇਗਾ। ਗੁਰਵਿੰਦਰ ਘਾਂਗੇ ਦਾ ਮੋਟਰਸਾਈਕਲ ਨਾਲ ਵਿਸ਼ੇਸ਼ ਸਨਮਾਨ ਕੀਤਾ ਜਾਣਾ ਜੀ। ਇਹ ਕਬੱਡੀ ਕੱਪ ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 75,000 ਰੱਖਿਆ ਗਿਆ ਆ। ਬੈਸਟਾਂ ਨੂੰ 21-21 ਹਜ਼ਾਰ ਰੁਪਈਆ ਵੀ ਦਿੱਤੇ ਜਾਣਾ। ਚੌਕੇ ਪਿੰਡ, ਜ਼ਿਲ੍ਹਾ ਬਠਿੰਡਾ ਦੇ ਵਿੱਚ ਹੋਣ ਜਾ ਰਿਹਾ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਹੀਂ ਚੰਗੀ ਲੱਗੀ ਤੇ ਭਰਾਵਾ ਅੱਗੇ ਤੋਂ ਵਧੀਆ ਬਣਾਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ।